ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਪਿੰਡ ਨੂਰਪੁਰ ਹਕੀਮਾ।
ਜਿਹੜੀ ਕਿ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ, ਨੂਰਪੁਰ ਹਕੀਮਾ ਦੇ ਵਿੱਚ ਵੇਖਦੇ ਰਹਿੰਦੇ ਹੋ, ਜਿਨ੍ਹਾਂ ਦੀ ਮੋਟੇ ਹੋਣਾਂ ਦੀ ਵੀਡੀਓ ਬਹੁਤ ਵਾਇਰਲ ਹੈ ਮੁੰਡੇ ਦੋਵੇਂ। ਤੇ ਉਹਨਾਂ ਦੇ ਅੱਜ ਪਿੰਡ ਆਏ ਆ ਗੱਗੂ ਹੋਣਾਂ ਨੂੰ ਮਿਲਣ, ਤੇ ਮਿਲਦੇ ਉਹਨਾਂ ਨੂੰ ਤੇ ਦਿਖਾਉਣੇ ਆ, ਕਰਾਉਣੇ ਆ ਤੁਹਾਡੀ ਮੁਲਾਕਾਤ ਵੀ, ਤੇ ਪੁੱਛਦੇ ਆ ਘਰ ਕਿੱਥੇ ਜੇ ਉਹਨਾਂ ਦਾ। ਜਿਹੜੀ ਕਿ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ, ਨੂਰਪੁਰ ਹਕੀਮਾ ਦੇ ਵਿੱਚ ਵੇਖਦੇ ਰਹਿੰਦੇ ਹੋ, ਜਿਨ੍ਹਾਂ ਦੀ ਮੋਟੇ ਹੋਣਾਂ ਦੀ ਵੀਡੀਓ ਬਹੁਤ ਵਾਇਰਲ ਹੈ ਮੁੰਡੇ ਦੋਵੇਂ। ਤੇ ਉਹਨਾਂ ਦੇ ਅੱਜ ਪਿੰਡ ਆਏ ਆ ਗੱਗੂ ਹੋਣਾਂ ਨੂੰ ਮਿਲਣ, ਤੇ ਮਿਲਦੇ ਉਹਨਾਂ ਨੂੰ ਤੇ ਦਿਖਾਉਣੇ ਆ, ਕਰਾਉਣੇ ਆ ਤੁਹਾਡੀ ਮੁਲਾਕਾਤ ਵੀ, ਤੇ ਪੁੱਛਦੇ ਆ ਘਰ ਕਿੱਥੇ ਜੇ ਉਹਨਾਂ ਦਾ।
ਹਾਂਜੀ, ਨੂਰਪੁਰ ਹਕੀਮਾ ਦੇ ਵਿੱਚ ਐਂਟਰ ਕਰ ਗਏ, ਜਾ ਰਹੇ ਹਾਂ। ਬਣੇ ਰਹੋ ਵੀਡੀਓ ਦੇ ਵਿੱਚ, ਮਿਲਾਉਣੇ ਆ ਤੁਹਾਨੂੰ ਗੱਗੂ ਹੋਣਾਂ ਨੂੰ ਤੇ
ਹਾਂਜੀ, ਅਸੀਂ ਨੂਰਪੁਰ ਵੈਦਾਂ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਸਾਡੇ ਮਿੱਤਰ ਬਾਈ ਮੋਟਾ ਜੀ ਨੂੰ ਤੁਹਾਡੇ ਰੂਬਰੂ ਕਰਾਂਗੇ।
ਬਾਈ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਸ਼ਾਹ ਜੀ, ਤੁਸੀਂ ਬਹੁਤ ਵਧੀਆ, ਚਲੋ ਫੈਮਿਲੀ ਲੈ ਕੇ ਨਾਲ ਆਏ, ਬਹੁਤ ਵਧੀਆ ਲੱਗਾ। ਧੰਨਵਾਦ, ਬਹੁਤ ਵਧੀਆ ਪਿਆਰ ਕੀਤਾ ਬਾਈ ਹੋਣਾਂ, ਵਧੀਆ ਸ਼ਾਹ ਜੀ।
ਸਾਡੇ ਬ੍ਰਦਰ ਵੱਡੇ ਥੋੜੇ ਉਧਰ ਬਿਜ਼ੀ ਆ।
ਉਹ ਮਾੜਾ ਜਿਹਾ ਹੁਣ ਧਾਰਾਂ ਕੱਢਣ ਡਿਆ।
ਹਾਂ, ਖੜੇ ਆ ਘਰੇ ਉਹਨਾਂ ਦੇ। ਹਾਂ। ਪਿੰਡ ਨੂਰਪੁਰ ਵੈਦਾਂ।
ਹਾਂਜੀ, ਨੂਰਪੁਰ ਹਕੀਮਾ ਸ਼ਾਹ ਜੀ।
ਹਾਂ, ਨੂਰਪੁਰ ਹਕੀਮਾ।
ਇਹ ਹਕੀਮਾ ਆ, ਵੈਦਾਂ ਹੋਰ ਹੈ ਜੀ।
ਠੀਕ ਹੈ।
ਨੂਰਪੁਰ ਕਾਫੀ ਜ਼ਿਆਦਾ ਨਾ ਆਪਣੇ ਪੰਜਾਬ ਦੇ ਵਿੱਚ ਭੁਲੇਖਾ ਪੈ ਹੀ ਜਾਂਦਾ ਸ਼ਾਹ ਜੀ।
ਮਾਤਾ ਜੀ ਦਾ ਆਪਣੇ ਅੱਜ ਵਿਆਹ।
ਉਹ ਅੱਜ ਵਿਆਹ ਤੇ ਆ, ਹਾਂ, ਉਹਦੇ ਫਿਰ ਭਰਾ ਦੇ ਮੁੰਡੇ ਦਾ ਵਿਆਹ, ਫਿਰ ਸ਼ਾਹ ਜੀ ਉਹ ਥੋੜਾ ਨਾ ਛੱਡਿਆ ਜਾਂਦਾ। ਬਾਕੀ ਆਹੋ, ਫਿਰ ਪਾਲੇ ਦੇ ਪੋਤੇ ਦਾ ਅੱਜ ਵਿਆਹ ਤੇ ਉਹਨੇ ਤੇ ਆ ਗਿਆ, ਕੁੜੀ ਆ ਕੇ ਤੇ ਪੈਸੇ ਨੇ ਕਿਡਨੈਪ ਕਰ।
ਮਾਤਾ ਵੇਲੇ ਪੈਸੇ ਆ, ਪਰ 600 ਰੁਪਏ ਗਿਣਿਆ, ਐ ਫੜਾਉਣ ਲੱਗੀ। ਉਹਨੇ ਵੇਖੀ ਸ਼ਕਲ ਚੋਰ ਲਾ ਤੇ ਮਾਤਾ ਮੈਨੂੰ ਫੜਾਈ ਪਤਾ ਨਹੀਂ ਆਣ ਕੇ। ਚਾਹ ਪਾਣੀ ਇਹਨੂੰ ਕਹਿੰਦੀ ਗੱਡੀ 'ਚ ਮੈਂ ਤੈਨੂੰ ਪਿਆ ਦੇਣੀ ਮਾਤਾ ਕਹਿੰਦੀ।
ਸ਼ਾਹ ਹੋਣੇ ਫਰੀਦਕੋਟ ਤੋਂ ਆਏ।
ਬੜੀ ਦੂਰੋਂ ਆਏ ਬਾਈ।
ਅੱਛਾ।
ਖਾਸ ਹੀ, ਖਾਸ ਹੀ ਤੇ ਪਿੰਡ ਕੋਈ ਜੀ?
ਨਹੀਂ, ਖਾਸ ਹੀ ਫਰੀਦਕੋਟ ਵੀਰੇ।
ਓਕੇ ਜੀ।
ਹਾਂ, ਸ਼ਹਿਰ ਤੋਂ ਹੀ।
ਓਕੇ ਬਾਏ, ਵਧੀਆ ਲੱਗੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।